SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਜੀ। ਇਸ ਵੇਲੇ ਜਿੱਥੇ ਲੋਕਾਂ ਦਾ ਮਨ ਥੋੜ੍ਹਾ ਜਿਹਾ ਦੁਖੀ ਹੈ ਆਮ ਆਦਮੀ ਪਾਰਟੀ ਤੋਂ, ਜਿੱਥੇ ਖਬਰਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਖਿਲਾਫ ਆ ਰਹੀਆਂ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਜਿਹੜਾ ਕੌਨਫੀਡੈਂਸ ਹੈ, ਇਹਨੂੰ ਪਤਾ ਨਹੀਂ ਹੁਣ ਕੌਨਫੀਡੈਂਸ ਕਵਾਂ ਜਾਂ ਓਵਰ ਕੌਨਫੀਡੈਂਸ ਕਵਾਂ, ਉਹ ਵੀ ਕਮਾਲ ਦਾ ਹੀ ਹੈ। ਉਧਰ ਅਮਨ ਅਰੋੜਾ ਹੋਰਾਂ ਦਾ ਬਿਆਨ ਆਇਆ, ਉਹ ਕਹਿੰਦੇ 2027 ਦੇ ਵਿੱਚ ਇਕੱਲੇ ਮਾਲਵੇ ਚੋਂ ਹੀ ਅਸੀਂ ਸਰਕਾਰ ਬਣਾ ਲੈਣੀ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਮਾਲਵਾ Punjab ਦਾ ਸਭ ਤੋਂ ਵੱਡਾ ਖੇਤਰ ਆ। ਮਾਲਵੇ 'ਚ ਸਭ ਤੋਂ ਵੱਧ ਜ਼ਿਲ੍ਹੇ, ਸਭ ਤੋਂ ਵੱਧ ਤਹਿਸੀਲਾਂ, ਸਭ ਤੋਂ ਵੱਧ ਸੀਟਾਂ ਲੋਕ ਸਭਾ ਦੀਆਂ ਤੇ ਵਿਧਾਨ ਸਭਾ ਦੀਆਂ ਹੈਗੀਆਂ। ਗੱਲ ਨੰਬਰ 1। ਦੂਜੀ ਗੱਲ ਇਹ ਹੈ ਕਿ ਅਮਨ ਅਰੋੜਾ Punjab ਦੇ ਮੰਤਰੀ ਵੀ ਆ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੀ ਆ। ਤੀਜੀ ਗੱਲ ਇਹ ਆ ਕਿ ਜਦੋਂ ਵੀ ਕੋਈ ਲਹਿਰ ਬਣਦੀ ਆ ਉਹ ਮਾਲਵੇ 'ਚੋਂ ਉੱਠਦੀ ਆ ਤੇ ਮਾਲਵਾ ਹੀ ਉਸ ਲਹਿਰ ਨੂੰ ਖਤਮ ਕਰਦਾ। ਤੁਸੀਂ ਦੇਖ ਲਓ ਵੀ ਜਿਹੜਾ ਕਿਸਾਨ ਅੰਦੋਲਨ ਉੱਠਿਆ ਜਾਂ ਤੁਸੀਂ ਬੀਤੇ ਵੇਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕਦਮ ਚੜ੍ਹਤ ਦਾ ਵਿਸ਼ਾ ਹੋਇਆ, ਜਿੰਨੇ ਵੀ ਤਜਰਬੇ ਹੋਏ ਹੋਣਗੇ, ਉਹ ਬਰਗਾੜੀ ਵਾਲਾ ਮੋਰਚਾ ਲੱਗਾ ਜਾਂ ਅਤੀਤ ਦੇ ਵਿੱਚ ਹੋਰ ਜੋ ਜੋ ਕੁਝ ਵੀ ਹੋਇਆ, ਉਹਦੀ ਸ਼ੁਰੂਆਤ ਮਾਲਵੇ ਦੇ ਵਿੱਚੋਂ ਹੋਈ ਹੋਊਗੀ। ਸਮਾਪਤੀ ਚਲੋ ਕਿਤੋਂ ਵੀ ਹੋ ਜੇ, ਸ਼ੁਰੂਆਤ ਉਹਦੀ ਉੱਥੋਂ ਉੱਠਣੀ ਹੈ, ਚਿੰਗਾਰੀ ਉੱਥੋਂ ਉੱਠਦੀ ਹੈ ਤੇ ਬਾਅਦ ਦੇ ਵਿੱਚ ਉਹ ਪੂਰੇ Punjab ਦੀ ਸਿਆਸਤ ਦੇ ਉੱਤੇ ਅਸਰ ਕਰਦੀ ਹੈ। ਪਰ ਹੁਣ ਆਮ ਆਦਮੀ ਪਾਰਟੀ ਨੂੰ ਵੀ ਇਹ ਵੈਸੇ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਵੀ ਮਾਲਵੇ ਦੇ ਵਿੱਚੋਂ ਤੁਹਾਨੂੰ ਸਭ ਤੋਂ ਵੱਧ ਸੀਟਾਂ ਜਦੋਂ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਵੀ ਮਿਲ ਗਿਆ ਸੀ, ਜਦੋਂ ਸੱਤਾਧਾਰੀ ਧਿਰਾਂ ਤੁਸੀਂ ਉਦੋਂ ਵੀ ਤੁਹਾਨੂੰ ਮਾਲਵੇ 'ਚ ਸਭ ਤੋਂ ਵੱਧ ਸੀਟਾਂ ਮਿਲੀਆਂ ਤੇ ਇਸ ਵੇਲੇ ਮਾਲਵਾ ਹੀ ਤੁਹਾਡੇ ਕੋਲੋਂ ਸਭ ਤੋਂ ਵੱਧ ਤਪਿਆ ਹੋਇਆ। ਕਿਉਂ? ਕਿਉਂਕਿ ਲੈਂਡ ਪੂਲਿੰਗ ਨੀਤੀ ਦੇ ਵਿੱਚ ਜਿਹੜੀ ਜ਼ਮੀਨ ਆ ਉਹ ਜ਼ਮੀਨ ਵੀ ਤਾਂ ਸਭ ਤੋਂ ਵੱਧ ਮਾਲਵੇ ਦੀ ਆ। ਹੁਣ ਮਾਲਵਾ ਜੇਕਰ ਜ਼ਮੀਨਾਂ ਦੇ ਕੇ ਤੇ ਵੀ ਖੁਸ਼ ਹੋ ਜੇ, ਇਹ ਤਾਂ ਹੋ ਨਹੀਂ ਸਕਣਾ। ਅਗਲੀ ਗੱਲ ਇਹ ਹੈ ਜੀ ਕਿ ਦੇਖੋ, ਮੈਂ ਨਹੀਂ ਕਹਿੰਦਾ ਵੀ ਜ਼ਮੀਨ ਸਭ ਨੂੰ ਪਿਆਰੀ ਆ, ਪਰ ਜਿਹੜੇ ਮਲਵਈ ਆ ਨਾ, ਉਹਨਾਂ ਦਾ ਜ਼ਮੀਨ ਦੇ ਉੱਤੇ ਹੀ ਸਭ ਕੁਝ ਨਿਰਭਰ ਕਰਦਾ। ਆਮਦਨ ਦਾ ਬਹੁਤਾ ਵਸੀਲਾ ਕੋਈ ਹੋਰ ਹੈ ਵੀ ਨਹੀਂ। ਤੁਸੀਂ ਲੁਧਿਆਣੇ ਦੀ ਗੱਲ ਕਰ ਲਓ, ਤੁਸੀਂ ਹੋਰਨਾਂ ਥਾਵਾਂ ਦੀ ਗੱਲ ਕਰ ਲਓ, ਕਿਉਂਕਿ ਜੇ ਅੱਜ ਆਪਾਂ ਕਹਿੰਦੇ ਵੀ 24-25 ਹਜ਼ਾਰ ਏਕੜ ਤਾਂ ਜ਼ਮੀਨ ਲੁਧਿਆਣੇ ਦੇ ਵਿੱਚੋਂ ਲੈਣੀ ਆ, ਤੇ ਮਤਲਬ ਇਹ ਆ ਵੀ 65,000 ਏਕੜ ਦੇ ਵਿੱਚੋਂ ਤੇ ਅੱਧ ਦੇ ਨਾਲੋਂ ਥੋੜ੍ਹਾ ਜਿਹਾ ਘੱਟ ਹਿੱਸਾ ਹੀ ਬਣਿਆ, ਤੇ ਭਾਈ ਉਹ ਤਾਂ ਤੁਸੀਂ ਮਾਲਵੇ ਚੋਂ ਲੈਣਾ ਚਾਹੁੰਦੇ ਆ, ਇੱਕੋ ਸ਼ਹਿਰ ਦੇ ਵਿੱਚੋਂ ਲੈਣਾ ਚਾਹੁੰਦੇ ਆ। ਸੋ ਅਮਨ ਅਰੋੜਾ ਹੋਰਾਂ ਨੂੰ ਇਹ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਵੀ ਜੇ ਹਾਲਾਤ ਅੱਜ ਵਾਲੀ ਰਹੇ ਤੇ ਮਾਲਵਾ ਤੁਹਾਨੂੰ ਹੋ ਸਕਦਾ ਜ਼ਮਾਨਤ ਜ਼ਬਤਾਂ ਵਾਲੀ ਗੱਲ ਲੈ ਕੇ ਆਵੇ, ਕਿਉਂਕਿ ਮਾਲਵਾ ਜਿਹੜਾ ਉਹ ਉਦਾਰਵਾਦੀ ਆ। ਮਾਲਵਾ ਜਿਹੜੀ ਇੱਕ ਲਹਿਰ ਬਣਾਉਂਦਾ, ਉਹ ਜਿੱਧਰ ਨੂੰ ਤੁਰ ਪਿਆ ਫਿਰ ਤੁਰ ਪਿਆ, ਫਿਰ ਉਹ ਇਹ ਨਹੀਂ ਸੋਚਦਾ ਵੀ ਭਾਈ ਇਹਦੇ 'ਚ ਫਾਇਦਾ ਕਿਹਦਾ, ਨੁਕਸਾਨ ਕਿਹਦਾ, ਇਮੋਸ਼ਨਲ ਤੌਰ ਦੇ ਉੱਤੇ ਵਿਚਰਦਾ। ਪਰ ਅਮਨ ਅਰੋੜਾ ਕਹਿੰਦੇ ਆ ਵੀ ਭਾਈ ਅਸੀਂ ਕੰਮ ਹੀ ਇੰਨੇ ਚੰਗੇ ਕੀਤੇ ਆ, ਸਰਕਾਰ ਤਾਂ ਸਾਡੀ ਇਕੱਲੀ ਮਾਲਵੇ 'ਚ ਹੀ ਬਣ ਜਾਣੀ 2027 'ਚ। ਤੁਸੀਂ 1.5 ਸਾਲ ਬਾਅਦ ਹੋਣ ਵਾਲੇ ਕੰਮ ਬਾਰੇ ਨਾ ਸੋਚੋ, ਜਿਹੜੇ ਤੁਸੀਂ ਅੱਜ ਕੰਮ ਕਰਨੇ ਪਹਿਲਾਂ ਉਹਦੇ ਬਾਰੇ ਸੋਚੋ। ਤੁਸੀਂ 1.5 ਸਾਲ ਬਾਅਦ ਦਾ ਦਾਅਵਾ ਕਿਉਂ ਕਰਦੇ ਆ? ਇਹ ਤਾਂ ਉਹ ਗੱਲ ਆ ਵੀ ਜਿਵੇਂ ਕੇਂਦਰ ਦੀ ਸਰਕਾਰ ਕਹਿੰਦੀ ਹੁੰਦੀ ਆ 2032 ਮੇਂ ਹਮ ਇਹ ਕੰਮ ਕਰਾਂਗੇ, ਤੇ 2032 ਕਿਹਨੇ ਵੇਖਿਆ? ਤੁਸੀਂ ਅੱਜ ਦੀ ਗੱਲ ਕਰੋ ਪਹਿਲਾਂ ਤਾਂ, ਤੁਸੀਂ ਭਵਿੱਖ ਦੀ ਗੱਲ ਬਾਅਦ ਦੇ ਵਿੱਚ ਕਰ ਲਿਓ, ਪਹਿਲਾਂ ਵਰਤਮਾਨ ਦੀ ਗੱਲ ਕਰੋ। ਸੋ ਕੱਲ੍ਹ ਅਮਨ ਅਰੋੜਾ ਕਹਿੰਦੇ ਵੀ 2027 'ਚ ਸਾਡੀ ਸਰਕਾਰ ਬਣੂਗੀ, ਉਧਰੋਂ ਸੁੱਚਾ ਸਿੰਘ ਲੰਗਾਹ ਹੋਰੀ ਕਹਿੰਦੇ ਨਾ 2027 'ਚ ਸਾਡੀ ਸਰਕਾਰ ਬਣੂਗੀ। ਸੋ ਆਹ ਗੱਲਾਂ ਚੱਲੀ ਜਾਂਦੀਆਂ, ਵੇਹਨੇ ਭਾਈ ਬਣਦਾ ਕੀ ਆ, ਕਿਹੜੇ ਪਾਸੇ ਨੂੰ ਸਿਆਸੀ ਮੋੜ ਆਉਂਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪਰ ਹਾਈ ਕੋਰਟ ਨੇ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਉੱਪਰ ਰੋਕ ਲਾਈ ਸੀ, ਉਹਦੇ 'ਚ ਕੋਈ ਅਪਡੇਟ ਆਇਆ ਜੀ ਉਸ ਮਾਮਲੇ 'ਚ?
ਹਾਂ ਬਿਲਕੁਲ ਜੀ ਬਿਲਕੁਲ। ਕੱਲ੍ਹ 4 ਹਫ਼ਤੇ ਦੇ ਲਈ Punjab ਤੇ ਹਰਿਆਣਾ ਹਾਈ ਕੋਰਟ ਨੇ ਲੈਂਡ ਪੂਲਿੰਗ ਨੀਤੀ ਦੇ ਉੱਤੇ ਰੋਕ ਲਾਤੀ ਆ। ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ, ਕਿਉਂਕਿ ਪਰਸੋਂ ਅਦਾਲਤ ਨੇ ਇਹ ਗੱਲ ਕਹੀ ਸੀ ਕਿ ਇੱਕ ਦਿਨ ਦੇ ਲਈ ਇਸ ਪਾਲਿਸੀ ਦੇ ਉੱਤੇ ਰੋਕ ਲਾਈ ਜਾਂਦੀ ਆ, ਤੇ ਹੁਣ ਇਹਦੇ ਉੱਤੇ ਰੋਕ ਭਾਈ 4 ਹਫ਼ਤੇ ਵਾਸਤੇ ਲਾਤੀ ਆ, ਕਿਉਂਕਿ ਕਿਸਾਨਾਂ ਨੇ ਉੱਥੇ ਪਟੀਸ਼ਨ ਪਾਈ, ਮਾਨਯੋਗ ਅਦਾਲਤ ਦੇ ਵਿੱਚ ਉੱਤਰ ਤਾਂ ਪੇਸ਼ ਕੀਤਾ ਸੀਗਾ Punjab ਦੀ ਸਰਕਾਰ ਦੇ ਵਕੀਲਾਂ ਨੇ, ਪਰ ਸਰਕਾਰ ਉਹਨਾਂ ਉੱਤਰਾਂ ਤੋਂ ਸੰਤੁਸ਼ਟ ਨਹੀਂ ਹੋਈ। ਫਿਰ Punjab ਦੀ ਸਰਕਾਰ ਦੇ ਵਕੀਲਾਂ ਨੇ ਕਿਹਾ ਜੀ ਸਾਨੂੰ ਸਮਾਂ ਦਿਓ 4 ਹਫ਼ਤੇ ਦਾ, ਅਸੀਂ ਆਪਦਾ ਉੱਤਰ ਪੇਸ਼ ਕਰ ਦਿਆਂਗੇ। ਉਹ ਹੁਣ ਉੱਤਰ ਪੇਸ਼ ਕਰਨ ਵਾਸਤੇ ਅਦਾਲਤ ਨੇ 4 ਹਫ਼ਤੇ ਦਾ ਸਮਾਂ ਦਿੱਤਾ ਤੇ ਇਹ ਗੱਲ ਕਹੀ ਹੈ ਜੀ ਕਿ 4 ਹਫ਼ਤੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਸਕੇਗੀ। ਹੁਣ ਇੱਥੇ 2 ਨੁਕਤੇ ਚੁੱਕੇ ਅਦਾਲਤ ਨੇ। ਇੱਕ ਤਾਂ ਇਹ ਆ ਕਿ ਭਾਈ ਜਿਹੜੇ ਇਹ ਕਿਸਾਨ ਆ, ਇਹਨਾਂ ਦੇ ਕੋਲੇ ਜ਼ਮੀਨ ਖੇਤੀਬਾੜੀ ਦਾ ਅੰਨ ਪੈਦਾ ਕਰਨ ਦਾ ਬਦਲਵਾਂ ਸਾਧਨ ਹੋਰ ਕਿਹੜਾ ਹੋਊਗਾ। ਦੂਜਾ ਇਹ ਹੈ ਕਿ 65,000 ਏਕੜ ਜ਼ਮੀਨ ਦੇ ਉੱਤੇ ਜਿਹੜੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਵਾਸਤੇ ਰੋਟੀ ਦਾ ਕੀ ਪ੍ਰਬੰਧ ਆ। ਤੁਸੀਂ ਕਹਤਾ ਵੀ ਚਲੋ ਪਲਾਟ ਮਿਲ ਜੂ, ਇਹਨੂੰ ਮਿਲ ਜੂ, ਐਂ ਕਰ ਦਿਆਂਗੇ। ਮਜ਼ਦੂਰ ਜਿਹੜਾ ਇਹਨਾਂ ਖੇਤਾਂ ਦੇ ਵਿੱਚ ਸਪਰੇਅ ਕਰਦਾ, ਖਾਦਾਂ ਪਾਉਂਦਾ, ਝੋਨਾ ਲਾਉਂਦਾ, ਕਣਕ ਵੱਢਦਾ, ਇੱਥੇ ਪੱਠੇ ਵੱਢਦਾ, ਇੱਥੇ ਸੀਰੀ ਦਾ ਕੰਮ ਕਰਦਾ, ਦਿਹਾੜੀ ਲਾਉਂਦਾ, ਉਹਦਾ ਕੀ ਬਣੂਗਾ? ਉਹਦੇ ਬਾਰੇ ਆਪਾਂ ਕੀ ਸੋਚਿਆ? ਅਗਲੀ ਗੱਲ ਇਹ ਕਹੀ ਹੈ ਨੁਕਤੇ ਦੇ ਰੂਪ ਦੇ ਵਿੱਚ ਕਿ ਇਨਵਾਇਰਮੈਂਟ ਦਾ ਕੀ ਬਣੂਗਾ? ਤੁਸੀਂ ਦਰਖਤ ਵੱਢ ਦੇਣੇ ਆ, ਹਰਿਆਲੀ ਮੁੱਕ ਜਾਣੀ ਆ, ਖੇਤਾਂ ਦੇ ਵਿੱਚ ਕਿਆਰਿਆਂ ਦੇ ਵਿੱਚ ਕੰਧਾਂ ਖੜੀਆਂ ਹੋ ਜਾਣੀਆਂ, ਇੱਥੇ ਕੰਕਰੀਟ ਵਿਸ ਜਾਣਾ, ਇੱਥੇ ਵੱਡੀਆਂ ਬਿਲਡਿੰਗਾਂ ਬਣ ਜਾਣਗੀਆਂ, ਮਾਲ ਬਣ ਜਾਣਗੇ, ਕੁਛ ਹੋਰ ਕਲੋਨੀਆਂ ਬਣ ਜਾਣਗੀਆਂ। ਪਰ ਇਹ ਦੱਸੋ ਵੀ ਇਹਦਾ ਕੀ ਫਾਇਦਾ ਕੀ ਹੋਊਗਾ, ਇਹਦਾ ਇਨਵਾਇਰਮੈਂਟ ਨੂੰ ਕੀ ਫਾਇਦਾ ਹੋਊਗਾ? ਸੋ ਇਹਨਾਂ ਦੋ ਗੱਲਾਂ ਦੇ ਉੱਤੇ ਉੱਤਰ ਮੰਗਿਆ ਗਿਆ। ਹੁਣ ਉੱਤਰ ਕੀ ਦਿੰਦੇ ਆ?
ਉੱਤਰ ਦਿੰਦੇ ਆ ਕਿ ਨਹੀਂ ਦਿੰਦੇ, ਇਹ ਸਮਾਂ ਦੱਸੂਗਾ। ਪਰ ਫਿਲਹਾਲ ਲੈਂਡ ਪੂਲਿੰਗ ਨੀਤੀ ਦੇ ਬਾਰੇ ਸਰਕਾਰ ਦਾ ਚਾਅ ਤੇ ਨੇਤਾ ਜਿਹੜੇ ਹੈਗੇ ਨੇ ਕਿਸਾਨ ਆਗੂ ਤੇ ਜਿਹੜੇ ਬਾਕੀ ਵਿਰੋਧੀ ਪਾਰਟੀਆਂ ਦੇ ਨੇਤਾ, ਉਹਨਾਂ ਦੇ ਚਾਅ ਇੱਕ ਮਹੀਨੇ ਵਾਸਤੇ ਮੱਧਮ ਜਿਹੇ ਪੈ ਗਏ ਆ ਜੀ।
ਜੀ ਪਟਿਆਣਾ ਸਾਹਿਬ, ਸਿਆਸਤ ਵੀ ਪੂਰੀ ਤਰ੍ਹਾਂ ਭਖੀ ਹੋਈ ਹੈ ਇਸ ਮੁੱਦੇ ਦੇ ਉੱਪਰ। ਅਕਾਲੀ ਦਲ ਨੇ ਤਾਂ ਉਧਰ ਲੈਂਡ ਪੂਲਿੰਗ ਨੀਤੀ ਦੇ ਖਿਲਾਫ 1 ਸਤੰਬਰ ਤੋਂ ਪੱਕੇ ਮੋਰਚੇ ਦਾ ਐਲਾਨ ਕਰ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖੋ ਇਹ ਤਾਂ ਚਲੋ ਅਕਾਲੀ ਦਲ ਦੀ ਗੱਲ ਆ, ਤੁਸੀਂ ਬੀਜੇਪੀ ਦੀ ਗੱਲ ਕਰ ਲਓ। ਬੀਜੇਪੀ ਦੇ ਖਿਲਾਫ ਹੁਣ ਤੱਕ ਸਭ ਕੁਝ ਰਿਹਾ ਨਾ ਵੀ ਬੀਜੇਪੀ ਕਹਿੰਦੀ ਸੀ ਜੀ ਕਿ ਅਸੀਂ ਤਿੰਨ ਖੇਤੀ ਕਾਨੂੰਨ ਸਹੀ ਲੈ ਕੇ ਆਂਦੇ, ਉਦੋਂ ਆਹ ਗੱਲਾਂ ਚੱਲਦੀਆਂ ਸੀ। ਸਵਾ ਸਾਲ ਕਿਸਾਨ ਸੁੱਕਣੇ ਪਾਏ ਰੱਖੇ ਦਿੱਲੀ ਦੀਆਂ ਸੜਕਾਂ ਤੇ। ਪਰ ਅੱਜ ਉਹੀ ਬੀਜੇਪੀ ਕਹਿੰਦੀ ਜੀ ਕਿਸਾਨ ਬਚਾਓ ਜ਼ਮੀਨ ਬਚਾਓ ਮੋਰਚਾ ਅਸੀਂ ਸ਼ੁਰੂ ਕਰਨਾ। ਅੱਜ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹੀ ਜਾਂਦੇ ਟਰੰਪ ਨੂੰ, ਕਹਿੰਦੇ ਜੀ ਅਸੀਂ ਪਸ਼ੂ ਪਾਲਕਾਂ ਤੇ ਕਿਸਾਨਾਂ ਦੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ। ਅੱਜ ਉਹ ਆਗ ਰਾਗ ਲਾਪੀ ਜਾਂਦੇ ਆ। ਪਹਿਲਾਂ ਆਮ ਆਦਮੀ ਪਾਰਟੀ, ਕਾਂਗਰਸ ਦੇ ਬਾਕੀ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਵੀ ਭਾਈ ਅਸੀਂ ਕਿਸਾਨ ਦੇ ਹੱਕ ਦੇ ਵਿੱਚ ਜ਼ਮੀਨਾਂ ਨਹੀਂ ਜਾਣ ਦੇਣੀਆਂ, ਅਸੀਂ ਕਿਸਾਨ ਬਚਾਓ ਜ਼ਮੀਨ ਬਚਾਓ ਫਲਸਫੇ ਦੇ ਨਾਲ ਆ। ਹੁਣ ਪਤਾ ਲੱਗਾ ਜੀ ਕਿ ਅਕਾਲੀ ਦਲ ਨੇ ਦੋ ਟੁੱਕ ਕਹਿਤਾ। ਉਹ ਕਹਿੰਦੇ ਜੀ ਕਿ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਆ ਵੀ ਕਹਿੰਦੇ ਅਸੀਂ ਆ ਜਿਹੜੀ 1 ਸਤੰਬਰ ਆ ਉਦੋਂ ਤੋਂ ਮੋਹਾਲੀ ਦੇ ਵਿੱਚ ਪੱਕੇ ਤੌਰ ਤੇ ਮੋਰਚਾ ਲਾ ਦੇਣਾ ਲੈਂਡ ਪੂਲਿੰਗ ਨੀਤੀ ਦੇ ਬਾਰੇ। ਵੇਹਨੇ ਕੀ ਬਣਦਾ। ਪਰ ਨਾ ਅੱਜ ਸਵੇਰੇ ਸਵੇਰੇ ਇੱਕ ਹੋਰ ਬੜੀ ਵੱਡੀ ਜਾਣਕਾਰੀ ਆ ਗਈ ਹੈ ਸਾਹਮਣੇ। ਮੈਂ ਸਵੇਰੇ ਸਵੇਰੇ ਅੱਜ ਰਿਪੋਰਟਾਂ ਪੜ੍ਹਦਾ ਸੀ, ਉਹਨਾਂ ਰਿਪੋਰਟਾਂ ਦੇ ਵਿੱਚ ਇੱਕ ਜਾਣਕਾਰੀ ਆਈ ਆ, ਕਿਉਂਕਿ ਜਿਹੜੀ 5 ਮੈਂਬਰੀ ਕਮੇਟੀ ਵਾਲਾ ਅਕਾਲੀ ਦਲ ਆ, ਉਹਨਾਂ ਨੇ 11 ਤਰੀਕ ਨੂੰ ਜਨਰਲ ਇਜਲਾਸ ਰੱਖਿਆ ਪ੍ਰਧਾਨ ਦੀ ਚੋਣ ਕਰਨ ਵਾਸਤੇ, ਕਿਉਂਕਿ ਉਹ ਕਹਿੰਦੇ ਜੀ ਸਾਡਾ ਅਕਾਲੀ ਦਲ ਸਹੀ ਤੇ ਸੱਚਾ, ਕਿਉਂਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲ ਰਹੇ ਹਾਂ। ਤੇ ਉਹ ਪਤਾ ਲੱਗਾ ਜੀ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਆ, ਉਹਨਾਂ ਦੀ ਇੱਕ ਪੋਸਟ ਵਾਇਰਲ ਹੋਈ ਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਮਤਲਬ ਇਹ ਆ ਕਿ ਬੀਬੀ ਸਤਵੰਤ ਕੌਰ ਅਕਾਲੀ ਦਲ ਦੇ ਪ੍ਰਧਾਨ ਹੋਣਗੇ, ਜਿਹੜਾ ਕਿ ਸੁਖਬੀਰ ਬਾਦਲ ਤੋਂ ਉਲਟ ਅਕਾਲੀ ਦਲ। ਤੇ ਜੇ ਬੀਬੀ ਸਤਵੰਤ ਕੌਰ ਪ੍ਰਧਾਨ ਬਣਦੇ ਆ, ਇਹਦਾ ਮਤਲਬ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਤੱਕ ਦੇ ਉਹ ਪਹਿਲੇ ਪ੍ਰਧਾਨ ਹੋਣਗੇ। ਮਤਲਬ ਇਹ ਜੀ ਕਿ ਅਕਾਲੀ ਦਲ ਵੀ ਇੱਥੇ ਦੋ ਆ, ਇੱਕ ਸੁਖਬੀਰ ਵਾਲਾ, ਇੱਕ ਬੀਬੀ ਸਤਵੰਤ ਕੌਰ ਵਾਲਾ ਜਾਂ 5 ਮੈਂਬਰੀ ਕਮੇਟੀ ਵਾਲਾ ਕਹਿਣਗੇ। ਇਸੇ ਗਿਆਨੀ ਹਰਪ੍ਰੀਤ ਸਿੰਘ ਨੇ ਲਿਖਿਆ ਅੱਜ ਸਵੇਰੇ, ਉਹਨਾਂ ਨੇ ਕਿਹਾ ਜੀ 5 ਮੈਂਬਰੀ ਕਮੇਟੀ ਵੱਲੋਂ 11 ਅਗਸਤ ਨੂੰ ਚੋਣ ਇਜਲਾਸ ਰੱਖਿਆ ਗਿਆ। ਮੇਰੇ ਕੋਲ ਜਾਣਕਾਰੀ ਪਹੁੰਚ ਰਹੀ ਹੈ ਕਿ ਉਸ ਚੋਣ ਦੇ ਵਿੱਚ ਮੇਰੇ ਨਾਂ ਦੀ ਤੇ ਬੀਬੀ ਸਤਵੰਤ ਕੌਰ ਜੀ, ਜੋ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਹਨ, ਸਾਡੇ ਦੋਵਾਂ ਦੇ ਨਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਵਾਸਤੇ ਵਿਚਾਰੇ ਜਾ ਰਹੇ ਆ। ਕੁਝ ਮੇਰੇ ਤੇ ਕੁਝ ਬੀਬੀ ਜੀ ਦੇ ਸਮਰਥਨ ਦੇ ਵਿੱਚ ਵਿਚਾਰ ਪ੍ਰਗਟ ਹੋ ਰਹੇ ਆ। ਮੇਰੇ ਮਨ ਦੇ ਵਿੱਚ ਆਪਣੀ ਉਸ ਭੈਣ ਦੇ ਪ੍ਰਤੀ ਬਹੁਤ ਸਤਿਕਾਰ ਆ, ਇਸ ਲਈ 5 ਮੈਂਬਰੀ ਕਮੇਟੀ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਮੈਂ ਕਿਸੇ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਲ ਨਹੀਂ, ਇਸ ਲਈ ਮੇਰਾ ਨਾਮ ਪ੍ਰਧਾਨਗੀ ਵਾਸਤੇ ਨਾ ਵਿਚਾਰਿਆ ਜਾਵੇ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ।
ਅੱਛਾ ਜੀ, ਮਤਲਬ ਕਿ ਹੁਣ ਉਹਨਾਂ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ, ਮਤਲਬ ਆਉਂਦੇ ਦਿਨਾਂ ਦੇ ਵਿੱਚ ਟਹਿਣਾ ਸਾਹਿਬ ਰੌਲਾ ਹੋਰ ਜ਼ਿਆਦਾ ਵਧਣ ਦੇ ਆਸਾਰ ਨੇ ਜੀ।
ਦੇਖੋ, ਇਹ ਰੌਲਾ ਮੁਕਾਉਣ ਦਾ ਪਰਸੋਂ ਯਤਨ ਕੀਤਾ ਸੀਗਾ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਜਦੋਂ ਹਰਜੋਤ ਸਿੰਘ ਬੈਂਸ ਨੂੰ ਧਾਰਮਿਕ ਸੇਵਾ ਲਾਈ ਗਈ ਆ, ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਂਡਾ ਟੀਂਡਾ ਸਮੇਟ ਕੇ ਅਕਾਲੀ ਦਲ ਇੱਕ ਹੋਵੇ। ਉਹ ਕਹਿੰਦੇ ਵੀ ਜਦੋਂ ਅਕਾਲੀ ਦਲ ਦੇ ਆਗੂਆਂ ਨੂੰ ਸਜ਼ਾ ਲਾਈ ਸੀ, ਉਦੋਂ ਜਥੇਦਾਰ ਸਾਹਿਬ ਨੇ ਇਹ ਵੀ ਤਾਂ ਗੱਲ ਕਹੀ ਸੀ ਵੀ ਸਾਰੇ ਜਾਣੇ ਆਪੋ ਆਪਣਾ ਰੌਲਾ ਖਤਮ ਕਰਕੇ ਇੱਕ ਹੋਣ। ਤੇ ਨਾਲ ਇਹਨਾਂ ਨੇ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਵੀ ਗੱਲ ਕਹੀ ਕਿ ਕੋਈ ਵੀ ਹੋਵੇ, ਕੋਈ ਵੀ ਪੰਥਕ ਧਿਰ ਹੋਵੇ, ਕੋਈ ਵੀ ਸ਼ਖਸੀਅਤ ਹੋਵੇ, ਕੋਈ ਵੀ ਸਿਆਸੀ ਧੜਾ ਹੋਵੇ, ਉਹ ਖੁਦ ਨੂੰ ਇਹ ਨਾ ਸਾਬਤ ਕਰੇ ਜੀ ਕਿ ਸਾਨੂੰ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਹੈ। ਉਹਨਾਂ ਨੇ ਗੱਲ ਤਾਂ ਇਹੀ ਕਹੀ ਸੀ ਵੀ ਭਾਈ ਜਿਹੜੇ ਕਹਿੰਦੇ ਆ ਵੀ ਸਾਨੂੰ ਤਾਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਹੈ, ਇੱਕ ਤਾਂ ਉਹ ਰੁਕ ਜਾਣ, ਤੇ ਦੂਜਾ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਇੱਕ ਹੋ ਜਾਓ। ਪਰ ਉਹ ਇੱਕ ਹੋਣ ਵਾਲੀ ਗੱਲ ਦੇ ਉੱਤੇ ਆਇਆ ਨਹੀਂ ਜਾ ਰਿਹਾ। ਤੇ ਜਿਹੜੀ 5 ਮੈਂਬਰੀ ਕਮੇਟੀ ਆ, ਉਹਨੇ ਆਪਦਾ ਜਨਰਲ ਇਜਲਾਸ 11 ਤਰੀਕ ਨੂੰ ਸੱਦਿਆ ਹੋਇਆ, ਜਿਹਦੇ ਲਈ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਗਈ ਸੀ, ਜਿਹੜਾ ਕਿ ਇਹਨਾਂ ਨੂੰ ਮਿਲਣਾ ਨਹੀਂਗਾ, ਇਹ ਗੱਲ ਪੱਕੀ ਆ। ਤੇ ਬੀਬੀ ਸਤਵੰਤ ਕੌਰ ਉਹਦੇ ਸ਼ਾਇਦ ਪ੍ਰਧਾਨ ਬਣ ਜਾਣ ਜੀ।
ਜੀ ਚਲੋ, ਸਮਾਂ ਸਾਰਾ ਕੁਝ ਤੈਅ ਕਰ ਦਊਗਾ। ਉਧਰ ਹਰਜੋਤ ਸਿੰਘ ਬੈਂਸ ਉਹਨਾਂ ਦਾ ਜ਼ਿਕਰ ਕੀਤਾ ਤੁਸੀਂ, ਉਹਨਾਂ ਨੇ ਆਪਣੀ ਜਿਹੜੀ ਉਹ ਕਹਿੰਦੇ ਵੀ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ, ਉਹਦੀ ਸ਼ੁਰੂਆਤ ਕਰ ਦਿੱਤੀ ਹੈ ਜੀ, ਜੋੜੇ ਸਾਫ਼ ਕੀਤੇ ਨੇ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਆਪਣੀ ਧਾਰਮਿਕ ਸਜ਼ਾ ਜਿਹੜੀ ਉਹਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਤੇ ਆਪਦੀ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਕੱਲ੍ਹ ਉਹ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਦੇ ਵਿੱਚ ਪਹੁੰਚੇ ਸੀ। ਪਰਸੋਂ ਜਿਸ ਦਿਨ ਉਹਨਾਂ ਨੂੰ ਧਾਰਮਿਕ ਸੇਵਾ ਲਾਈ ਗਈ ਸੀ, ਤੇ ਉਹਨਾਂ ਦੇ ਵੱਲੋਂ ਆਪਾਂ ਜਾਣਦੇ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਤੇ ਬਾਬਾ ਬਕਾਲਾ ਦੇ ਵਿੱਚ ਜਾ ਕੇ, ਹੋਰ ਵੱਖ-ਵੱਖ ਥਾਵਾਂ ਤੇ ਜਾ ਕੇ ਆਪਦੀ ਸੇਵਾ ਨਿਭਾਈ ਗਈ ਆ। ਮਤਲਬ ਕਹਿਣ ਦਾ ਜੀ ਕਿ ਉਹ ਆਪਣੀ ਸੇਵਾ ਨਿਭਾ ਰਹੇ, ਚਲੋ ਨਿਭਾਉਣੀ ਵੀ ਚਾਹੀਦੀ ਹੈ। ਜੋ ਉਹਨਾਂ ਦੀ ਸੇਵਾ ਲੱਗੀ ਉਹਨਾਂ ਨੂੰ, ਜੋ ਡਿਊਟੀ ਲੱਗੀ ਆ, ਜਾਂ ਕਹਿ ਲਈਏ ਜੋ ਵੀ ਉਹਨਾਂ ਦੇ ਹਿੱਸੇ ਦੇ ਵਿੱਚ ਆਇਆ, ਤੇ ਉਹਨਾਂ ਨੂੰ ਭਾਈ ਉਹ ਆਪਦਾ ਤਨਦੇਹੀ ਨਾਲ ਨਿਭਾਉਣਾ ਚਾਹੀਦਾ। ਉਹ ਨਿਭਾ ਵੀ ਰਹੇ ਆ, ਚਲੋ ਇਹ ਗੱਲ ਚੰਗੀ ਆ। ਪਰ ਕੁੱਲ ਮਿਲਾ ਕੇ 100 ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ ਹਰਜੋਤ ਸਿੰਘ ਬੈਂਸ ਲੱਗੀ ਹੋਈ ਸਜ਼ਾ, ਲੱਗੀ ਹੋਈ ਸੇਵਾ ਤਨਦੇਹੀ ਨਾਲ ਨਿਭਾਉਣ ਦੇ ਵਿੱਚ ਲੱਗੇ ਹੋਏ ਆ। ਉਹਦੇ ਚੰਗੇ ਨਤੀਜੇ ਆਉਣ, ਉਹਨਾਂ ਦਾ ਭਵਿੱਖ ਵਧੀਆ ਰਹੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਉਧਰ ਆਪਾਂ ਕਿ ਸੁਖਬੀਰ ਬਾਦਲ ਹੋਰੀ ਕਹਿੰਦੇ ਅੱਜ ਕੱਲ੍ਹ ਰੁੱਸਿਆਂ ਨੂੰ ਮਨਾਉਣ ਦੇ ਵਿੱਚ ਲੱਗੇ ਹੋਏ ਨੇ ਜੀ, ਰੁੱਸਿਆਂ ਤੋਂ ਹੱਥ ਜੋੜ ਕੇ ਮਾਫੀ ਮੰਗੀ ਹੈ ਜੀ, ਕੀ ਕਹਿੰਦੇ ਨੇ ਉਹ?
ਦੇਖੋ, ਇਹ ਨਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅੰਦਾਜ਼ ਆ, ਇਹ ਨਵਾਂ ਦੇਖਣ ਨੂੰ ਮਿਲਿਆ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਸੁਖਬੀਰ ਬਾਦਲ ਮਾਫੀਆਂ ਮੰਗਣ ਦੇ ਵਿੱਚ ਯਕੀਨ ਰੱਖਣ ਵਾਲਾ ਬੰਦਾ ਨਹੀਂ ਆ, ਪਰ ਬਦਲੇ ਹੋਏ ਹਾਲਾਤ ਦੇ ਵਿੱਚ ਉਹਨਾਂ ਨੂੰ ਇਹ ਮਾਫੀਆਂ ਮੰਗਣੀਆਂ ਪੈ ਰਹੀਆਂ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ।
ਪਰ ਦੂਜੀ ਮਹੱਤਵਪੂਰਨ ਗੱਲ ਇੱਕ ਹੋਰ ਆ ਵੀ ਚਲੋ ਜੇ ਕੋਈ ਗਲਤੀ ਹੋਈ ਆ, ਜੇਕਰ ਆਪਾਂ ਕਿਸੇ ਨੂੰ ਇਕੱਠੇ ਕਰਨਾ ਚਾਹੁੰਦੇ ਆ ਤਾਂ ਮੈਂ ਸੋਚਦਾ ਵੀ ਮਾਫੀ ਮੰਗਣੀ ਗਲਤ ਵੀ ਨਹੀਂ ਆ। ਜਦੋਂ ਅਸੀਂ ਨਿਰਭਰ ਹੀ ਇੱਕ ਦੂਜੇ ਦੇ ਉੱਤੇ, ਫਿਰ ਰੌਲਾ ਕਿਹੜੀ ਗੱਲ ਦਾ, ਫਿਰ ਕਿਹੜੀ ਗੱਲ ਦਾ ਪੰਗਾ ਤੇ ਕਿਹੜੀ ਗੱਲ ਦਾ ਸਟਾਈਲ। ਸੋ ਜਾਣਕਾਰੀ ਭਾਈ ਤਾਜ਼ਾ ਇਹ ਪ੍ਰਾਪਤ ਹੋਈ ਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਲੰਘੇ ਕੱਲ, ਉਹ ਕਹਿੰਦੇ ਜੀ ਇੱਕ ਤਾਂ ਅਸੀਂ ਆਉਂਦੇ ਦਿਨਾਂ ਦੇ ਵਿੱਚ 1 ਸਤੰਬਰ ਤੋਂ ਤੇ ਲੈਂਡ ਪੂਲਿੰਗ ਨੀਤੀ ਦੇ ਉੱਤੇ ਇਕੱਠ ਕਰਨਾ ਹੀ ਆ, ਮੋਰਚਾ ਖੋਲ੍ਹਣਾ ਹੀ ਆ। ਪਰ ਉਹਨਾਂ ਨੇ ਦੂਜੀ ਮਹੱਤਵਪੂਰਨ ਗੱਲ ਕਹੀ ਆ, ਉਹ ਕਹਿੰਦੇ ਜੀ ਦੇਖੋ ਤੁਹਾਡਾ ਅਕਾਲੀ ਦਲ ਦੇ ਨਾਲ ਤਾਂ ਕੋਈ ਗੁੱਸਾ ਨਹੀਂ, ਤੁਹਾਡਾ ਗੁੱਸਾ ਗਿਲਾ ਮੇਰੇ ਨਾਲ ਹੋ ਸਕਦਾ, ਤੇ ਜਿਹੜੇ ਜਿਹੜੇ ਰੁੱਸਿਆਂ ਦਾ ਗੁੱਸਾ ਮੇਰੇ ਨਾਲ ਹੈਗਾ ਮੈਂ ਉਹਨਾਂ ਸਾਰਿਆਂ ਤੋਂ ਮਾਫੀ ਮੰਗਦਾ। ਆਜੋ ਆਪਾਂ ਇੱਕੋ ਝੰਡੇ ਥੱਲੇ ਆਈਏ, ਆਜੋ ਆਪਾਂ ਇੱਕ ਹੋਈਏ, ਜੋ ਵੀ ਮੇਰੇ ਕੋਲ ਬੀਤੇ ਦੇ ਵਿੱਚ ਗਲਤੀ ਹੋਈ ਆ ਤੇ ਭਾਈ ਮੈਂ ਉਹਦੇ ਉੱਤੇ ਮਾਫੀ ਮੰਗਦਾ।
ਜੀ ਟਹਿਣਾ ਸਾਹਿਬ, ਇੱਕ ਗੀਤ ਬੜੀ ਚਰਚਾ ਦੇ ਵਿੱਚ ਹੈ ਇਸ ਵੇਲੇ ਕਰਨ ਔਜਲੇ ਹੋਰਾਂ ਦਾ, ਔਰ ਕਹਿੰਦੇ ਕਿ ਗੀਤਾਂ 'ਚ ਮਾੜੀ ਸ਼ਬਦਾਵਲੀ ਕਾਰਨ Karan Aujla ਤੇ ਹਨੀ ਸਿੰਘ ਦੇ ਖਿਲਾਫ ਨੋਟਿਸ ਜਾਰੀ ਹੋਇਆ ਜੀ।
ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ ਹਰਮਨ ਜੀ, ਵੀ ਮੈਂ ਨਾ ਇਹਨਾਂ ਵਿਸ਼ਿਆਂ ਦੇ ਉੱਤੇ ਅੱਜ ਕੱਲ੍ਹ ਘੱਟ ਟਿੱਪਣੀ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ ਲਾਸ਼ਾਂ ਦੇ ਟੀਕੇ ਲਾਉਣ ਦਾ ਫਾਇਦਾ ਕੋਈ ਨਹੀਂ। ਤੇ ਜਦੋਂ ਸੁਣਨਾ ਚਾਹੁੰਦੇ ਲੋਕ ਤੇ ਦੰਦ ਤੇ ਨਾ ਤਾਂ ਉਹ ਕਿਸੇ ਦੇ ਕਹੇ ਤੇ ਹਟਣਾ ਚਾਹੁੰਦਾ, ਪਰ ਫਿਰ ਵੀ ਕਦੇ ਕਦੇ ਚਿੱਤ ਕਰਦਾ ਵੀ ਅਸੀਂ ਆਪਦੀ ਡਿਊਟੀ ਤਾਂ ਨਿਭਾਈਏ ਨਾ। ਜੋ ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਜਿਵੇਂ ਜਿਵੇਂ ਹੋ ਰਿਹਾ, ਉਹਦੇ ਬਾਰੇ ਕੀ ਕਹੀਏ, ਕੀ ਇਹਦੇ ਉੱਤੇ ਟਿੱਪਣੀ ਕਰੀਏ। ਆਹ ਦੇਖੋ ਜੀ, ਹੁਣ ਜਿਹੜੇ ਗੀਤ ਆਏ, ਦੋ ਗੀਤਾਂ ਦੇ ਉੱਤੇ ਇਹ ਮਹਿਲਾ ਕਮਿਸ਼ਨ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤਾ ਗਿਆ। ਉਹਦੇ ਵਿੱਚ ਇੱਕ ਗੀਤ ਹੈਗਾ ਜੀ MF ਗੱਭਰੂ Karan Aujla ਦਾ, ਜਿਹੜਾ ਕਿ ਇੱਕ ਹਫ਼ਤੇ ਦੇ ਵਿੱਚ ਤਕਰੀਬਨ 40 ਮਿਲੀਅਨ ਹੋ ਗਿਆ। ਇੱਕ 370 ਮਿਲੀਅਨ ਦੇ ਕਰੀਬ ਆ, ਵੱਧ ਹੀ ਹੋਊਗਾ ਪੂਰਾ। ਇਹ 11 ਮਹੀਨੇ ਪਹਿਲਾਂ ਆਇਆ ਗੀਤ, ਮਿਲੇਨੀਅਰ ਗੀਤ ਦਾ ਨਾਂ ਹੈਗਾ ਹਨੀ ਸਿੰਘ। ਇਹਨਾਂ ਦੋਹਾਂ ਗੀਤਾਂ ਦੇ ਵਿੱਚ ਗਾਲਾਂ, ਇਹਨਾਂ ਦੋਹਾਂ ਗੀਤਾਂ ਦੇ ਵਿੱਚ ਔਰਤ ਦੇ ਸਨਮਾਨ ਦੇ ਉਲਟ ਗੱਲਾਂ। ਤੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਹੈ ਜਿਹੜੀ ਰਾਜ ਲਾਲੀ ਗਿੱਲ, ਉਹਨਾਂ ਨੇ ਕੱਲ ਸੂਓ ਮੋਟੋ ਨੋਟਿਸ ਲਿਆ। ਸੂਓ ਮੋਟੋ ਨੋਟਿਸ ਕੀ ਹੁੰਦਾ ਪਹਿਲਾਂ ਮੈਂ ਇਹ ਦੱਸ ਦਿਆਂ। ਕਿਸੇ ਨੇ ਕੰਪਲੇਂਟ ਨਾ ਕੀਤੀ ਹੋਵੇ, ਸ਼ਿਕਾਇਤ ਨਾ ਕੀਤੀ ਹੋਵੇ, ਪਰ ਸੰਸਥਾ, ਕੋਈ ਸਰਕਾਰੀ ਅਦਾਰਾ, ਕੋਈ ਵੀ ਧਿਰ ਉਹ ਆਪਣੀ ਮਰਜ਼ੀ ਦੇ ਮੁਤਾਬਕ ਵੀ, ਕਿਉਂਕਿ ਧਿਆਨ ਦੇ ਵਿੱਚ ਤਾਂ ਸਭ ਦੇ ਆਈ ਹੈ ਗੱਲ, ਉਹ ਆਪਣੀ ਮਰਜ਼ੀ ਦੇ ਮੁਤਾਬਕ ਉਹਦੇ ਉੱਤੇ ਫਿਰ ਐਕਸ਼ਨ ਲੈਣ ਦੀ ਕਾਰਵਾਈ ਨੂੰ ਕਹਿੰਦੇ ਜੀ ਸੂਓ ਮੋਟੋ ਨੋਟਿਸ ਲਿਆ। ਸੋ ਉਹਨਾਂ ਨੇ ਲਿਆ ਤੇ ਕਰਨ ਔਜਲੇ ਨੂੰ ਤੇ ਹਨੀ ਸਿੰਘ ਨੂੰ 11 ਅਗਸਤ ਨੂੰ ਤਲਬ ਕੀਤਾ ਵੀ ਭਾਈ ਤੁਸੀਂ ਮਹਿਲਾ ਕਮਿਸ਼ਨ ਦੇ ਕੋਲੇ ਆਓ। ਇਹ ਵੀ ਗੱਲ ਕਹੀ ਹੈ ਰਾਜ ਲਾਲੀ ਗਿੱਲ ਨੇ ਵੀ ਸਾਨੂੰ ਪਤਾ ਲੱਗਾ ਕਿ ਦੋਵੇਂ ਦੇਸ਼ ਦੇ ਵਿੱਚ ਨਹੀਂ ਹੈ, ਵਿਦੇਸ਼ਾਂ ਦੇ ਵਿੱਚ ਹੈ। ਪਰ ਉਹਨਾਂ ਨੇ ਕਿਹਾ ਜੀ ਕਿ ਮੈਂ DGP ਹੋਰਾਂ ਨੂੰ ਕਿਹਾ, DGP ਸਾਹਿਬ ਨੂੰ, ਵੀ ਤੁਸੀਂ ਇਹਨਾਂ ਦੋਵਾਂ ਦੇ ਨਾਲ ਰਾਬਤਾ ਕਰਕੇ ਤੇ ਇਹਨਾਂ ਦਾ ਇੱਥੇ ਪਤਾ ਕਰੋ ਵੀ ਕਦੋਂ ਆਉਣਾ ਤੇ ਫਿਰ ਆਪਾਂ ਇਹਨਾਂ ਨੂੰ ਬੁਲਾਉਣਾ, ਤਲਬ ਕਰਨਾ। ਦੇਖੋ ਉਹਨਾਂ ਨੇ ਆਉਣਾ ਨਹੀਂ ਆਉਣਾ ਉਹ ਇਸ ਗੱਲ ਨੂੰ ਵੱਡੀ ਸਮਝਦੇ, ਛੋਟੀ ਸਮਝਦੇ, ਇਹ ਉਹਨਾਂ ਦੀ ਆਪਣੀ ਸੋਚ ਆ ਗਵਾਈਆਂ ਦੀ।
ਪਰ ਮੈਂ ਨਾ Karan Aujla ਦੇ ਉੱਤੇ ਹੈਰਾਨ ਆ ਵੀ ਉਹਦਾ ਤਾਂ ਸੋਹਣਾ ਕੰਮ ਚੱਲਦਾ, ਉਹਨੂੰ ਲੋੜ ਹੀ ਨਹੀਂ ਇਹਨਾਂ ਗੱਲਾਂ ਦੀ। ਜੇ ਮੰਨ ਲਓ ਉਹਦੇ ਗੀਤ ਨੇ ਉਹਦਾ ਕਹਿਣ ਦਾ ਭਾਵ MF ਦਾ ਉਹ ਨਹੀਂ ਜਿਹੜਾ ਆਮ ਲੋਕ ਸਮਝਦੇ ਆ, ਫਿਰ ਉਹਨੂੰ ਆ ਕੇ ਸਾਹਮਣੇ 2 ਮਿੰਟ ਦੀ ਵੀਡੀਓ ਦੇ ਵਿੱਚ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਵੀ ਭਾਈ ਮੈਂ ਤਾਂ Punjab ਦਾ ਪੁੱਤ ਆ, Punjab ਦਾ ਦਿੱਤਾ ਖਾਧਾ, ਹੁਣ ਤੱਕ Punjab ਜ਼ਿੰਦਾਬਾਦ ਆ, ਮੈਂ ਗਾਲ ਨਹੀਂ ਕੱਢੀ, ਇਹਦਾ ਤਾਂ ਅਰਥ ਆਹਾ ਵੀ ਜਿਹੜਾ ਤੁਸੀਂ Punjabi ਸੋਚੀ ਜਾਂਦੇ ਇਹ ਨੀਗਾ। ਪਰ ਉਹਨੂੰ ਲੋੜ ਕੀ ਆ? ਮੈਨੂੰ ਕੱਲ੍ਹ ਇੱਕ ਬੰਦੇ ਦਾ ਫੋਨ ਆਇਆ, ਮੈਨੂੰ ਕਹਿੰਦਾ ਜੀ MF ਦੇ ਤੁਸੀਂ ਗਲਤ ਅਰਥ ਨਾ ਕੱਢੋ, ਇਹ ਤਾਂ ਜੀ ਅੰਗਰੇਜ਼ੀ ਦੇ ਵਿੱਚ ਤਾਂ ਬਹੁਤ ਕੁਝ ਕਹਿਣਾ ਵੀ 2 2 3 3 4 4 ਢੰਗ ਨਾਲ ਸੋਚਿਆ ਜਾਂਦਾ, ਕਿਹਾ ਜਾਂਦਾ। ਮੈਂ ਕਿਹਾ ਠੀਕ ਹੈ ਜੀ, ਬਿਲਕੁਲ ਸਾਨੂੰ ਹੋ ਸਕਦਾ ਗਲਤੀ ਲੱਗੀ ਹੋਵੇ, ਅਸੀਂ ਇੰਨੇ ਸਿਆਣੇ ਨਾ ਹੋਈਏ, ਅਸੀਂ ਮੰਨ ਲੈਂਦੇ ਹਾਂ, ਪਰ ਤੁਸੀਂ ਆਪਦੀ ਮਾਤਾ ਦੇ ਮੂਹਰੇ ਬੈਠ ਕੇ ਦਿਨ ਦੇ ਵਿੱਚ 10-20 ਵਾਰੀ ਕਿਹਾ ਕਰੋ MF ਗੱਭਰੂ, ਪੂਰੀ ਗੱਲ ਕਿਹਾ ਕਰੋ, ਭੈਣ ਨੂੰ ਵੀ ਬਹਾਲਿਆ ਕਰੋ, ਸਾਰੇ ਜਾਣੇ ਕਿਹਾ ਕਰੋ, ਇੱਕ ਸੁਰ ਦੇ ਵਿੱਚ ਕਿਹਾ ਕਰੋ। ਤੇ ਫਿਰ ਉਹ ਚੁੱਪ ਜੇ ਕਰ ਗਿਆ। ਮੈਂ ਕਿਹਾ ਯਾਰ ਵੀ ਮੈਂ ਤਾਂ ਇਹਨਾਂ ਗੱਲਾਂ ਦੇ ਵਿੱਚ ਇੰਟਰਸਟ ਲੈਣਾ ਹੁਣ ਬੰਦ ਕਰਤਾ ਵੀ ਇਹ ਤਾਂ ਮਰਨ ਵਾਲੇ ਵੀ ਉਹੋ ਜਿਹੇ, ਫੂਕਣ ਵਾਲੇ ਵੀ ਉਹੋ ਜਿਹੇ, ਚੱਲੀ ਜਾਣ ਤੋਂ ਦਫਾ ਹੋਣ ਤੋਂ, ਫਿਰ ਅਸੀਂ ਕੀ ਲੈਣਾ ਇਸ ਗੱਲ ਤੋਂ। ਪਰ ਕੁੱਲ ਮਿਲਾ ਕੇ ਤਾਂ ਚਲੋ ਹੈਰਾਨੀ ਹੁੰਦੀ ਆ ਵੀ ਸਾਡਾ ਸੰਗੀਤ, ਸਾਡਾ ਗੀਤ ਸੁਥਰਾ ਹੋਣਾ ਚਾਹੀਦਾ, ਚੰਗੇ ਲੋਕਾਂ ਦੇ ਗੀਤ ਆਉਣੇ ਚਾਹੀਦੇ ਆ, ਚੰਗੇ ਸੁਣਨੇ ਚਾਹੀਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜਿਹੜੇ ਲੋਕ ਚੰਗਾ ਕੰਮ ਕਰਦੇ ਆ। ਵੇਹਨੇ ਭਾਈ Karan Aujla ਤੇ ਹਨੀ ਸਿੰਘ ਮਹਿਲਾ ਕਮਿਸ਼ਨ ਦੇ ਕੋਲੇ ਜਾਂਦੇ ਆ ਕਿ ਨਹੀਂ ਜੀ?
ਜੀ, ਤੇ ਟਹਿਣਾ ਸਾਹਿਬ, ਇੱਕ ਦੁਖਦਾਇਕ ਖਬਰ ਆਈ ਹੈ ਜੀ, CRPF ਦੀ ਗੱਡੀ ਖੱਡ 'ਚ ਡਿੱਗੀ ਹੈ, 3 ਮੌਤਾਂ ਹੋ ਗਈਆਂ।
ਬਿਲਕੁਲ ਜੀ ਬਿਲਕੁਲ, CRPF ਦੀ ਗੱਡੀ ਹੈ ਜਿਹੜੀ ਉਹ ਖੱਡ ਦੇ ਵਿੱਚ ਡਿੱਗੀ ਆ ਤੇ 3 ਮੌਤਾਂ ਹੋਈਆਂ। ਤੇ ਇਹ ਖਬਰ ਆਈ ਜੀ ਇੱਧਰੋਂ ਜੰਮੂ ਕਸ਼ਮੀਰ ਦੇ ਵੱਲੋਂ, ਤੇ ਇੱਥੇ ਪਤਾ ਲੱਗਾ ਜੀ ਗੱਡੀ ਦੇ ਉੱਤੇ ਫੌਜੀ ਵੀਰ ਲੈ ਕੇ ਜਾਂਦੇ ਸੀਗੇ ਤੇ ਕਾਫੀ ਵੱਡੀ ਗਿਣਤੀ ਸੀ ਫੌਜੀ ਵੀਰ, 15-16 ਜਿਹੜੇ ਸੀਗੇ ਫੌਜੀ, ਤੇ ਉਹ ਇੱਕ ਤੋਂ ਦੂਜੀ ਥਾਂ ਤੱਕ ਜਾ ਰਹੀ ਸੀ ਤੇ ਉੱਥੇ ਰਾਹ ਦੇ ਵਿੱਚ ਤਿਲਕਣ ਸੀ, ਸੜਕ ਤਿਲਕਣ ਸੀ, ਤੇ ਉੱਥੇ ਗੱਡੀ ਤਿਲਕੀ ਆ ਤੇ ਢਲਾਣ ਤੋਂ ਥੱਲੇ ਡਿੱਗੀ ਆ ਤੇ 200 ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗ ਪਈ ਆ, ਜਿਹਦੇ ਕਰਕੇ 3 ਫੌਜੀ ਵੀਰਾਂ ਦੀ ਮੌਤ ਹੋ ਗਈ ਆ, 5 ਗੰਭੀਰ ਜ਼ਖਮੀ ਆ ਤੇ ਕਈ ਹੋਰ ਜ਼ਖਮੀ ਆ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜੀ।
ਜੀ, ਤੇ ਮੌਸਮ ਕਿਵੇਂ ਹੈ ਟਹਿਣਾ ਸਾਹਿਬ?
ਦੇਖੋ, ਜਦੋਂ ਤੱਕ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਜੀ, ਉਸ ਵੇਲੇ ਤੱਕ ਤਾਂ Punjab ਦੇ ਵਿੱਚ ਮੌਸਮ ਠੀਕ ਆ, ਖੁਸ਼ਕ ਆ, ਗਰਮ ਆ, ਤੇ ਆਉਂਦੇ 48 ਘੰਟੇ ਦੇ ਵਿੱਚ ਹਰਮਨ ਜੀ ਕੁਝ ਕਹਿ ਨਹੀਂ ਸਕਦੇ ਵੀ ਭਾਈ ਮੌਸਮ ਕੀ ਕਰਵਟ ਬਦਲਦਾ। ਪਰ ਜਿੰਨੀ ਕੁ ਮੈਂ ਰਿਪੋਰਟ ਪੜ੍ਹੀ ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ 12 ਤਰੀਕ ਨੂੰ, ਯਾਨੀ ਕਿ 12 ਅਗਸਤ ਨੂੰ Punjab ਦੇ ਵਿੱਚ ਭਰਵਾਂ ਮੀਂਹ ਪੈਣ ਦੀ, ਬੇਹੱਦ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।